ਇਕਲੀ ਦੀ ਰਾਜਧਾਨੀ ਰੋਮ ਦੇ ਲਤੀਨਾ ਵਿਖੇ ਤਨ ਤਨ ਸਤਗੁਰ ਰਵਿਦਾਸ ਮਹਾਰਾਜ ਜੀ ਦਾ 648 ਆਗਮਨ ਪੁਰਬ 9 ਮਾਰਚ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਦਿਨ ਜਿੱਥੇ ਗੁਰਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਉੱਥੇ ਗੁਰਮਹਾਰਾਜ ਜੀ ਦੇ ਗੁਰੂ ਘਰ ਲਈ ਨਵੀਂ ਬਿਲਡਿੰਗ ਲੈਣ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਕਸ਼ਮੀਰ ਲਾਲ ਜੀ ਬਸਣ ਅਤੇ ਕੁਲਵਿੰਦਰ ਕਿੰਦਾ ਜੀ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾ ਰਿਹਾ ਹੈ ਪ੍ਰਬੰਧਕਾਂ ਵੱਲੋਂ ਸਮੂਹ ਸੰਗਤਾਂ ਨੂੰ ਇਹਨਾਂ ਸਮਾਗਮਾਂ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਗਈ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੈ ਗੁਰਦੇ ਪਾਲ ਕੇਰੀ ਪਿਆਰੀ ਸਾਧ ਸੰਗਤ ਜੀਓ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਸਭ ਸੰਤਾਂ ਨੂੰ ਪਤਾ ਹੀ ਹੈ ਕਿ ਦੂਤ ਜੀ ਦੇ ਮਾਲਕ ਜੰਤ ਗੁਰੂ ਜਗਤ ਪਿਤਾ ਸਹੇਲ ਸਤਗੁਰੂ ਸਤਗੁਰੂ ਬਦਾ ਜੀ ਮਹਾਰਾਜਿਆਂ ਦਾ ਪਾਵਨ 648 ਮਾ ਪ੍ਰਕਾਸ਼ ਪੁਰਬ ਜੋ 12 ਦਰਬੀਨ ਨੂੰ ਹੈ ਤੋਂ ਪਾਵਨ ਗੁਰਪ੍ਰਭੂ ਦੀਆਂ ਖੁਸ਼ੀਆਂ ਦੇ ਵਿੱਚ ਸਮੂਹ ਸੰਗਤਾਂ ਵੱਲੋਂ ਸਤਿਗੁਰਾਂ ਦਾ ਓਟ ਆਸਨਾ ਬਣਾ ਕਰਕੇ ਪਾਵਨ ਗੁਰਪ੍ਰਬੰਧ ਨੌਵਿਆਂ ਜੋ ਕਮੇਟੀ ਵੱਲੋਂ 9 ਮਾਰਚ ਨੂੰ ਮਨਾਇਆ ਜਾਵੇਗਾ ਸਾਰੇ ਲਾਤੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਾਇਆ ਜਾ ਰਿਹਾ ਹੈ ਸਮਝੀ ਸਤਿਗੁਰਾਂ ਦਾ ਪਾਵਨ ਗੁਰਪ੍ਰਬੰਧ ਸਤਿਗੁਰਾਂ ਦੀ 648ਵੀਂ ਪਾਵਨ ਗੁਰਪ੍ਰਬਧ ਦੀ ਸਮੂਹ ਸੰਤਾਂ ਨੂੰ ਦੇਸ਼ ਵਿਦੇਸ਼ ਦੀਆਂ ਸੰਤਾਂ ਨੂੰ ਲੱਖ ਲੱਖ ਮੁਬਾਰਕਬਾਦ ਲੱਖ ਲੱਖ ਵਧਾਈ ਹੋਵੇ ਜੀ ਜਿੱਥੇ ਸਾਰੀਆਂ ਸੰਗਤਾਂ ਸਤਿਗੁਰਾਂ ਦੇ 648ਵੇਂ ਪ੍ਰਕਾਸ਼ ਗੁਰੂ ਦੀਆਂ ਖੁਸ਼ੀਆਂ ਮਾਣ ਰਹੀਆਂ ਨੇ ਉਤੇ ਇੱਕ ਹੋਰ ਵੱਡੀ ਵੱਡਵੰਦੀ ਖੁਸ਼ੀ ਸਤਿਗੁਰਾਂ ਨੇ ਰਹਿਮਤ ਕੀਤੀ ਦਇਆ ਕੀਤੀ ਸੰਗਤੀ ਝੋਲੇ ਵਿੱਚ ਪਾਈ ਹੈ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਨਾਲ ਵਿਦੇਸ਼ ਉਦੇਸ਼ਾਂ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਗੁਰੂ ਘਰ ਦੀ ਜੋ ਬਿਲਡਿੰਗ ਹੈ ਉਹ ਲੈਂਡ ਦਾ ਉਪਰਾਲਾ ਕੀਤਾ ਹੈ ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ ਬੇਅੰਤ ਸੰਗਤਾਂ ਵੱਲੋਂ ਕਮੇਟੀ ਦਾ ਸਹਿਯੋਗ ਕੀਤਾ ਗਿਆ ਤਨ ਮਨ ਭਾਂਦੇ ਨਾਲ ਗੁਰੂਗਿਆ ਪਾਧੀਆਂ ਸੰਗਤਾਂ ਨੇ ਸੇਵਾ ਕੀਤੀ ਹੈ ਜਿਸ ਦੇ ਵਿੱਚ ਵਿਸ਼ੇਸ਼ ਜੋਗਨਾ ਯੋਗਦਾਨ ਕਸ਼ਮੀਰ لال ਜੀ ਬਸਣ ਤੇ ਕੁਲਵਿੰਦਰ ਕਿੰਦਾ ਜੀ ਜਿਨ੍ਹਾਂ ਨੇ ਵਿਸ਼ੇਸ਼ ਇਹਨਾਂ ਵੀਰਾਂ ਨੇ ਕਮੇਟੀ ਦਾ ਬਹੁਤ ਸਹਿਯੋਗ ਕੀਤਾ ਹੈ ਕਮੇਟੀ ਵੱਲੋਂ ਇਲਾਕੇ ਦੀਆਂ ਸੰਤਾਂ ਬੋਲੋਂ ਇਹਨਾਂ ਦਾ ਕੋਟਨ ਕੋਣੁ ਸ਼ੁਕਰਾਨਾ ਕਰਦੇ ਹੋਏ 9 ਮਾਰਚ ਜਿਸ ਦਿਨ ਸੰਤਾਂ ਬੋਲੋਂ ਜਗਤ ਗੁਰੂ ਜਗਤ ਪਿਤਾ ਭਾਨ ਤਾਂ ਸਤਗੁਰੂ ਅਰਬਦਾਸ ਜੀ ਮਹਾਰਾਜਿਆਂ ਦਾ ਪ੍ਰਕਾਸ਼ ਗੁਰਮਨਾਇਆ ਜਾਵੇਗਾ ਉਸ ਦਿਨ ਇਹਨਾਂ ਵੀਰਾਂ ਦਾ ਕਸ਼ਮੀਰ لال ਜੀ ਤੇ ਕੁਲਵਿੰਦਰ ਕਿੰਦਾ ਜੀ ਦਾ ਵਿਸ਼ੇਸ਼ ਸਨਮਾਨ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ 골ਡ ਮੈਲਟ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਤੋ ਜਹੇ ਵੀਰਾਂ ਦੀ ਲੋੜ ਹੈ। ਤਾਂ ਜੋ ਸਮਾਜ ਦੇ ਵਿੱਚ ਉਦਾਸੀਆਂ ਕਾਮ ਦੀ ਤਰੱਕੀ ਹੋ ਸਕੇ। ਆਓ ਸਾਰੇ ਨਾਲ ਮਿਲ ਕੇ ਜਹੇ ਕਾਰਜਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਸੰਗਤ ਦੇ ਰੂਪ ਦੇ ਵਿੱਚ ਗੁਰੂ ਘਰਾਂ ਦੀ ਜੋ ਸੇਵਾ ਕਰੀਏ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਸਾਰੀਆਂ ਸੰਗਤਾਂ ਦਾ ਦੁਨੀਆ ਦੀਆਂ ਸਰਤਾਂ ਨੇ ਤਨ ਮਨ ਧਨ ਦੇ ਨਾਲ ਗੁਰੂ ਘਰ ਦੀ ਸੇਵਾ ਕੀਤੀ ਹੈ ਬਿਲਡਿੰਗ ਲੈਂਡ ਦੇ ਵਿੱਚ ਯੋਗਦਾਨ ਪਾਇਆ ਹੈ ਸਾਰੀਆਂ ਸੰਗਤਾਂ ਨੂੰ ਸਤਗੁਰੂ ਦੀ ਚਰਨੀਆਂ ਕਲੈ ਰੱਖਣਾ ਹੈ ਇਸੇ ਤਰ੍ਹਾਂ ਬਰਦਾਸ਼ੀਆ ਕੌਮ ਦੇ ਝੰਡੇ ਹਰ ਦੇ ਨਿਸ਼ਾਨ ਦੇ ਝੰਡੇ ਸੰਸਾਰ ਦੇ ਵਿੱਚ ਹੁੰਦੇ ਰਹਿਣਗੇ ਸਾਰੀਆਂ ਸੰਗਤਾਂ ਦਾ ਕੋਟਾਨ ਕੋਟਨ ਤਨਬਾ ਜੋ ਬੋਲੇ ਜੋ ਨਿਰਭੈ ਸਤਗੁਰੂ Under Consultants Limited, building maintenance, handyman under ChatGPT platform is now available on your local London area. He has more than five years experience in same line. He used to work with reputed companies, agencies as well local builders with brothers. His professional by plumbing, electrician, masonry, car painting. For more information, please contact him at under Check Trade, form, checktrade platform www.jacktrade.com slash nine two one seven six zero. Chandar Consultants Limited. Call him on this number 07940795686. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ